ਅੱਜ ਪਿੰਡ ਵੱਡੇ ਸਭਰਾ ਦੇ ਵਿੱਚ ਜੀ ਜਿਹੜਾ ਚੜ੍ਹਦੇ ਪਾਸੇ ਵੱਲ ਕੰਮ ਕੀਤਾ ਜਾ ਰਿਹਾ ਜੀ, ਆਮ ਆਦਮੀ ਪਾਰਟੀ ਦੇ ਵਰਕਰ ਸੁਖਦੇਵ ਸਿੰਘ ਜੀ, ਗੁਰਸੇਵਕ ਸਿੰਘ ਜੀ, ਨਾਲ ਮੈਂਬਰ ਪੰਚਾਇਤ ਗੁਰਵਿੰਦਰ ਸਿੰਘ ਜੀ ਆਦਿ ਵੀਰ ਸਾਰੇ ਜਾਣਿਆਂ ਨੇ ਇਕੱਠੇ ਹੋ ਕੇ ਸ਼ਮਸ਼ਾਨ ਘਾਟ ਦੇ ਵੱਲ ਨੂੰ ਆਉਣ ਜਾਣ ਵਾਲਾ ਰਸਤਾ ਬਣਾ ਰਿਹਾ ਜੀ। ਦੇਖੋ ਜੇਸੀਬੀ ਲੱਗੀ ਆ ਜੀ ਵੀਰ ਦੀ ਆਪਣੇ ਦੀ, ਜਿੰਦੇ ਵੀਰ ਦੀ, ਗੁਰਸੇਵਕ ਸਿੰਘ ਉਹਨਾਂ ਦੀ। ਤੇ ਵੇਖੋ ਜਿਹੜਾ ਵੀਰ ਸੁਖਦੇਵ ਸਿੰਘ ਹੈ ਜੀ ਮਿੱਟੀ ਖਿੱਚ ਰਿਹਾ ਹੈ ਜੀ ਨਾਲ ਨਾਲ ਕਈਆਂ ਦੇ। ਬਾਕੀ ਆਜੋ ਤੁਹਾਡੀ ਗੱਲਬਾਤ ਕਰਾਉਣੇ ਆ ਜੀ ਮੈਂਬਰ ਪੰਚਾਇਤ ਉਹਨਾਂ ਦੇ ਨਾਲ। ਵਰਕਰ ਵੀ ਆ ਜੀ ਤੇ ਸਾਡੇ ਮੈਂਬਰ ਸਾਹਿਬ ਵੀ ਆ ਜੀ, ਦੇਣਗੇ ਜਾਣਕਾਰੀ। ਮੈਂਬਰ ਸਾਹਿਬ ਜੀ, ਦਿਓ ਥੋੜੀ ਜਿਹੀ ਜਾਣਕਾਰੀ, ਜਿਹੜਾ ਇਹ ਕੰਮ ਕੀਤਾ ਜਾ ਰਿਹਾ ਕਿਹੜੇ ਪਾਸੇ ਤੇ ਕਿਹੜੀ ਪੱਤੀ ਦੇ ਕੀਤਾ ਜਾ ਰਿਹਾ ਜੀ, ਤੇ ਕੀ ਹਿਸਾਬ ਸੀ ਜਿਹੜਾ ਇਹ ਰਸਤਾ ਸੀਗਾ ਕਿਤਨਾ ਟੁੱਟ ਚੁੱਕਾ ਸੀ ਜਿਹੜਾ ਜਿਹੜਾ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਅੱਜ ਪਿੰਡ ਸਭਰਾ ਦੇ ਚੜ੍ਹਦੇ ਪਾਸੇ ਜਿਹੜਾ ਕਿ ਇੱਥੇ ਸਾਡੇ ਸਿਵਿਆਂ ਦਾ ਰਸਤਾ ਸੀ, ਸਾਰੇ ਤਕਰੀਬਨ ਜੋ ਪਿਛਲੇ ਸਨੇ ਮੀਂਹ ਬਹੁਤ ਜ਼ਿਆਦਾ ਪਿਆ ਸੀ, ਉਦੋਂ ਤੋਂ ਲੈ ਕੇ ਸੜਕ ਵੀ ਟੁੱਟ ਗਈ ਸੀ ਤੇ ਨਾਲ ਰਸਤਾ ਵੀ ਰੁੜ ਗਿਆ ਸੀ ਸਿਵਿਆਂ ਨੂੰ ਜਿਹੜਾ ਜਾਂਦਾ ਸੀ। ਸਾਡੇ ਚੜ੍ਹਦੇ ਪਾਸੇ ਮਲਕਿਆਂ ਦੀ ਪੱਤੀ ਦੇ ਮਤਲਬ ਕਿ ਇਹ ਸਿਵਿਆਂ ਪੈਂਦੇ ਆ ਜੀ। ਇਹ ਸਾਰਾ ਰਸਤਾ ਜਿਹੜਾ ਬੜੇ ਚਿਰ ਤੋਂ ਦੋ ਮਹੀਨਿਆਂ ਤੋਂ ਬਹੁਤਾ ਖਰਾਬ ਸੀ, ਰਾਹ ਬੰਦ ਹੋਇਆ ਸੀ ਤੇ ਪੁਲੀ ਵੀ ਟੁੱਟ ਚੁੱਕੀ ਸੀ। ਹੁਣ ਇਹ ਪੁਲੀ ਦੁਬਾਰਾ ਬਣਾ ਕੇ ਨਵੇਂ ਸਿਰੇ ਤੋਂ ਅੱਜ ਦਸ ਪੰਦਰਾਂ ਦਿਨ ਪਹਿਲਾਂ ਤੇ ਇਹ ਮਿੱਟੀ ਪਾਉਣ ਦਾ ਕੰਮ ਅੱਜ ਕੀਤਾ ਜਾ ਰਿਹਾ ਜੀ। ਮਿੱਟੀ ਦੇ ਕੀ ਕੋਈ ਕਾਫੀ ਜ਼ਿਆਦਾ ਲੰਮਾ ਚੌੜਾ ਕੰਮ ਆ, ਰਾਹ ਵੀ ਰਸਤਾ ਵੀ ਜ਼ਿਆਦਾ ਰੁੜਿਆ ਤੇ ਸਵੇਰ ਦੇ ਅਸੀਂ ਲੱਗੇ ਆ ਇੱਥੇ ਇਹ ਰਾਹ ਨੂੰ ਚਲਾਉਣ ਲਈ। ਮਤਲਬ ਕਿ ਕੱਲ੍ਹ ਦਾ ਆਖਿਆ ਸੀ ਸਰਪੰਚ ਸਾਹਿਬ ਨੂੰ ਵੀ, ਅੱਜ ਉਹ ਜੇਸੀਬੀ ਦਾ ਪ੍ਰਬੰਧ ਕਰਕੇ ਨਾਲ ਵੀਰ ਸਾਡਾ ਗੁਰਸੇਵਕ ਆ, ਉਹ ਜੇਸੀਬੀ ਉਹਨਾਂ ਦੀ ਹੈ, ਸਾਡੇ ਆਮ ਆਦਮੀ ਪਾਰਟੀ ਦੇ ਵਰਕਰ ਆ, ਇਹ ਇਹਨਾਂ ਦੀ ਜੇਸੀਬੀ ਆ, ਨਾਲ ਟਰੈਕਟਰ ਦੋ ਲੈ ਕੇ ਇੱਥੇ ਮਿੱਟੀ ਪਾਉਣ ਡਏ ਆ ਜੀ, ਰਸਤਾ ਜੋ ਚਾਲੂ ਹੋ ਸਕੇ, ਕਿਉਂਕਿ ਜਾਣੇ ਅਣਜਾਣੇ 'ਚ ਕੋਈ ਨਾ ਕੋਈ ਮੁਸੀਬਤ ਪਈ ਰਹਿੰਦੀ ਹੈ, ਇਹ ਬਜ਼ੁਰਗ ਦੀ ਦੂਜਾ ਤੀਜਾ ਡੈਥ ਹੋ ਰਹਿੰਦੀ ਹੈ ਤੇ ਉਦੋਂ ਬੜੀ ਪਰੇਸ਼ਾਨੀ ਆਉਂਦੀ ਸੀ। ਇਹ ਤਕਰੀਬਨ ਕਾਫੀ ਦੋ ਤਿੰਨ ਮਹੀਨੇ ਹੋ ਗਏ ਆ ਰਾਹ ਬੰਦ ਸੀ ਤੇ ਪੁਲੀ ਬਣਨ ਵਾਲੀ ਸੀ, ਅੱਜ ਪੁਲੀ ਬਣ ਗਈ ਆ ਦਸ ਕੁ ਦਿਨ ਪਹਿਲਾਂ ਤੇ ਹੁਣ ਉਹ ਮਿੱਟੀ ਪਾਉਣ ਦਾ ਕੰਮ ਕੀਤਾ ਜਾ ਰਿਹਾ ਜੀ ਜਿਹੜਾ ਅੱਜ। ਤੇ ਮਿੱਟੀ ਪੈ ਗਈ ਆ ਤਕਰੀਬਨ, ਜ਼ਿਆਦਾ ਥੋੜ੍ਹੀ ਰਹਿ ਗਈ ਆ, ਸ਼ਾਮ ਤੱਕ ਕੰਪਲੀਟ ਹੋ ਜਾਏਗਾ। ਇਹ ਅਸੀਂ ਚਲੋ ਸਾਰੇ ਰਲ ਮਿਲ ਕੇ ਵੀਰ ਕਰ ਰਹੇ ਹਾਂ ਕੰਮ ਸਾਰੇ। ਸਾਡੇ ਨਾਲ ਵੀਰ ਸੁਖਦੇਵ ਸਿੰਘ ਆ, ਨਾਲ ਵੀਰ ਕਹੀਆਂ ਵਾਲੇ ਵੀ ਆਏ ਆ ਸਾਡੇ ਆਵੇ ਉੱਥੋਂ ਕਹੀਆਂ ਨਾਲ ਜਿੱਥੇ ਕਹੀ ਦਾ ਕੰਮ ਕਰਨ ਵਾਲਾ ਉੱਥੋਂ ਵੀਰ ਉਹ ਪਿੱਛੇ ਬੈਠੇ ਆ, ਕਹੀ ਨਾਲ ਲੱਗੇ ਆ। ਤੇ ਅਸੀਂ ਇੱਕ ਬੇਨਤੀ ਆ ਵੀ ਸਾਂਝੇ ਕੰਮ ਲਈ ਮੈਂ ਬਾਕੀਆਂ ਨੂੰ ਅਪੀਲ ਕਰਦਾ, ਜਿਹੜੇ ਸਾਂਝੇ ਕੰਮ ਹੁੰਦੇ ਆ ਸਾਰਿਆਂ ਦੇ ਸਹਿਯੋਗ ਨਾਲ ਹੁੰਦੇ ਆ, ਇਕੱਲਾ ਬੰਦਾ ਕਰ ਨਹੀਂ ਸਕਦਾ। ਇਸ ਲਈ ਮੇਰੀ ਇਹ ਵੀ ਬੇਨਤੀ ਆ ਵੀ ਕਿਤੇ ਸਾਂਝਾ ਕੰਮ ਹੋਵੇ ਤੇ ਸਾਰਿਆਂ ਨੂੰ ਸਹਿਯੋਗ ਦਿਆ ਕਰੋ।
ਜਿਹੜੀ ਕਿ ਅਜੇ ਮੈਂ ਮਹਿਸੂਸ ਕਰਦਾ ਘਾਟ ਹੈ ਵੀ ਸਾਰਿਆਂ ਨੂੰ ਸਹਿਯੋਗ ਦੇਣਾ ਚਾਹੀਦਾ ਵੀ ਸਾਂਝੇ ਕੰਮ ਨੂੰ ਕਰਨ ਦੇ ਵਿੱਚ ਪਹਿਲ ਦੇਣੀ ਚਾਹੀਦੀ ਆ, ਪਰ ਅਜੇ ਵੀ ਕਾਫੀ ਦਿੱਕਤਾਂ, ਚਲੋ ਕੰਮਕਾਰ ਵੀ ਹੁੰਦਾ ਕਿਸੇ ਨੂੰ, ਪਰ ਫਿਰ ਵੀ ਟਾਈਮ 'ਚੋਂ ਟਾਈਮ ਕੱਢ ਕੇ ਸਾਂਝੇ ਕੰਮ ਲਈ ਜਿਹੜਾ ਜ਼ਰੂਰੀ ਅੱਗੇ ਆਉਣਾ ਚਾਹੀਦਾ।
ਬਿਲਕੁਲ।
ਮੇਰੀ ਬਾਕੀਆਂ ਸਾਰਿਆਂ ਨੂੰ ਅਪੀਲ ਹੈ। ਵਾਹਿਗੁਰੂ ਜੀ ਕਾ ਖਾਲਸਾ ਜੀ, ਵਾਹਿਗੁਰੂ ਜੀ ਕੀ
ਫਤਿਹ। ਬਹੁਤ ਵਧੀਆ ਜੀ। ਗੁਰਵਿੰਦਰ ਸਿੰਘ ਜੀ ਮੈਂਬਰ ਸਾਹਿਬ ਨੇ ਬੇਨਤੀ ਕੀਤੀ ਹੈ ਵੀ ਕਦੋਂ ਵੀ ਕੋਈ ਸਾਂਝਾ ਕੰਮ ਹੁੰਦਾ ਹੈ ਤੇ ਜ਼ਰੂਰੀ ਸਾਥ ਦੇਣਾ ਚਾਹੀਦਾ ਹੈ ਜੀ। ਤੇ ਸੁਖਦੇਵ ਸਿੰਘ ਜੀ, ਤੁਸੀਂ ਕੀ ਕਹਿਣਾ ਚਾਹੁੰਦੇ ਆ ਜੀ?
ਅਸੀਂ ਆਮ ਪਾਰਟੀ ਦਾ ਸਾਰੇ ਵਰਕਰਾਂ ਦਾ, ਵੀਰਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ।
ਜਿਹੜਾ ਇਹ
ਬੜੇ ਚਿਰ ਦਾ ਇਹ ਕੰਮ ਆਪਣਾ ਅੜਿਆ ਪਿਆ ਸੀ ਤੇ ਵੀਰ ਨੇ ਹੱਲਾ ਮਾਰਿਆ ਸਾਰੇ ਵੀਰਾਂ ਨੇ, ਤੇ ਬਹੁਤ ਬਹੁਤ ਧੰਨਵਾਦ ਆ, ਕੰਮ ਕੰਪਲੀਟ ਹੋ ਗਿਆ ਅੱਜ।
ਤੇ ਜਿਹੜੀ ਤੁਹਾਡੇ ਵਾਲੀ ਗਲੀ ਸੀ ਉਹਦਾ ਕੰਮ ਕਿਵੇਂ ਆ, ਚੱਲ ਰਿਹਾ ਕਿ ਹੋ ਗਿਆ ਓਕੇ ਕੰਮ ਜੀ?
ਨਹੀਂ ਜੋ ਵੀ ਹਾਲੀ ਪੋਰੇ ਪਾਉਣ ਵਾਲੇ ਰਹਿੰਦੇ ਵਾ, ਉਹ ਵੀ ਵੀਰਾਂ ਦੇ ਕੋਨੇ ਕਰਦੇ ਆ ਆਪਾਂ, ਉਹ ਵੀ ਸਿਰੇ ਚੜਾਉਣਾ ਕੰਮ ਰਲ ਮਿਲ ਕੇ ਸਾਰੇ ਵੀਰਾਂ ਨੇ।
ਹਾਂਜੀ, ਬਾ ਬਿਲਕੁਲ ਜੀ, ਬਿਲਕੁਲ। ਬਾਕੀ ਬਣ ਗਈ ਆ ਨਾ ਵੀ ਲੋਕ ਟਾਇਲ ਲੱਗ ਚੁੱਕੀ ਆ।
ਹਾਂਜੀ, ਬਣ ਗਈ ਆ ਜੀ, ਲੋਟੈਕ ਲੱਗ ਗਈ, ਬਾਕੀ ਜਿਹੜੀਆਂ ਰਹਿਣ ਦੀਆਂ ਉਹ ਵੀ ਆਪਾਂ ਲਾਵਾਂਗੇ। ਸਾਰੇ ਸਾਰੇ ਭੈਣ ਭਰਾ ਜਿੰਨੇ ਰਲ ਮਿਲ ਕੇ ਆਮ ਪਾਰਟੀ ਦੇ ਵਰਕਰ ਆ, ਸਾਰੇ ਜਾਣੇ ਕੰਮ ਕਰਾਂਗੇ, ਡਟ ਕੇ ਕਰਾਂਗੇ ਸਾਰੇ।
ਬਿਲਕੁਲ ਜੀ, ਬਿਲਕੁਲ। ਵਾਹ ਜੀ ਵਾਹ, ਸਹਿਯੋਗ ਦੇਣਾ ਚਾਹੀਦਾ ਜੀ ਜਿਵੇਂ ਵੀਰ ਦੇ ਰਹੇ ਆ ਨਾਲ ਸਾਰੇ ਜਾਣੇ ਰਲ ਮਿਲ ਕੇ।
ਵਾਹਿਗੁਰੂ ਜੀ ਖਾਲਸਾ। ਹਾਂ।
ਮੈਂਬਰ ਸਾਹਿਬ ਜੀ, ਤੁਸੀਂ ਵੀ ਦਿਓ, ਤੁਹਾਡੀ ਵੀ ਜੇਸੀਬੀ ਦਾ ਬਹੁਤ ਚੱਲਦੀ ਰਹੀ ਆ, ਸਾਥ ਦਿੱਤਾ ਬੰਨਾਂ ਦੇ ਵੀ, ਤੇ ਅੱਜ ਕੀ ਕਹਿਣਾ ਚਾਹੁੰਦੇ ਆ ਵੀਰ ਜੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾ ਵਾਹਿਗੁਰੂ ਜੀ ਕੀ ਫਤਿਹ।
ਫਤਿਹ। ਜਿੰਨੇ ਜੋਗੇ ਆ।
ਵੀਰ ਜੀ, ਅਸੀਂ ਇਹੋ ਕਹਿਣਾ ਚਾਹੁੰਦੇ ਹਾਂ ਵੀ ਅੱਜ ਸਵੇਰ ਦੇ ਲੱਗੇ ਹਾਂ, ਮਿੱਟੀ ਪਾ ਰਹੇ ਹਾਂ। ਰਸਤਾ ਬੰਦ ਸੀ ਮੜੀਆਂ ਦਾ ਬਹੁਤ ਸਮੇਂ ਤੋਂ, ਜਿਉਂ ਵੱਡੇ ਮੀਂਹ ਆਏ ਉਦੋਂ ਤੋਂ ਹੀ ਦੋ ਤਿੰਨ ਵਾਰੀ ਰੁੜ ਚੁੱਕਾ ਸੀ, ਅੱਗੇ ਵੀ ਬਣਾ ਚੁੱਕੇ ਹਾਂ ਤੇ ਫੇਰ ਅੱਜ ਵੀ ਬਣਾ ਕੇ ਇਹਨੂੰ ਪੂਰਨ ਸਾਰਾ ਪ੍ਰੋਬਲਮ ਕਰ ਰਹੇ ਹਾਂ ਜੀ।
ਬਿਲਕੁਲ ਜੀ, ਵਾਕਿਆ ਅੱਗੇ ਵੀ ਉਧਰ ਟੋਏ ਟਾਏ ਕਾਫੀ ਜਿਹੜੇ ਪੈ ਗਏ ਸੀ, ਜਿਹੜੇ
ਇਹ ਵੀ ਤਿੰਨ ਤਿੰਨ ਵਾਰੀ ਰੁੜ ਚੁੱਕਾ ਏ।
ਤੀਸਰੀ ਵਾਰ ਰੁੜ ਚੁੱਕਾ ਜੀ।
ਹਾਂਜੀ, ਇਹ ਤੀਜੀ ਵਾਰ ਬੰਨਣ ਲੱਗੇ ਆ ਜਿਉਂ ਫਲੱਡ ਆਏ।
ਬਿਲ ਬਿਲਕੁਲ ਜੀ, ਬਿਲਕੁਲ। ਬਾਕੀ ਨਵੇਂ ਕਿਲੇ ਵੀ ਬੱਧਾ ਸੀ ਤਿੰਨ ਤਿੰਨ ਵਾਰ, ਉਹ ਵੀ ਹਿਸਾਬ ਨਾਲ ਬੰਨਣੇ ਪਏ ਆ ਨਾ, ਬਾਰਿਸ਼ਾਂ ਦੇ ਕਾਰਨ ਖਰਾਬ ਹੋ ਜਾਂਦਾ ਜਦੋਂ ਬਾਰਿਸ਼ਾਂ ਜ਼ਿਆਦੀਆਂ ਆਉਂਦੀਆਂ।
ਹਾਂਜੀ
ਤੇ ਹੋਰ ਕੋਈ ਪ੍ਰਧਾਨ ਜੀ ਕੋਈ ਮੈਸੇਜ ਦੇਣਾ ਚਾਹੁੰਦੇ ਹੋਰ ਕੋਈ ਪਿੰਡ ਵਾਸੀਆਂ ਨੂੰ?
ਪਿੰਡ ਵਾਸੀਆਂ ਨੂੰ ਇਹੋ ਹੀ ਮੈਸੇਜ ਆ ਜੀ, ਆਮ ਆਦਮੀ ਪਾਰਟੀ, ਸਮੁੱਚੀ ਸਰਕਾਰ, ਸਰਦਾਰ ਲਾਲਜੀਤ ਸਿੰਘ ਭੁੱਲਰ ਦੀ ਟੀਮ ਪੂਰੇ ਮਤਲਬ ਕਿ ਉਹ ਜੋਸ਼ੋ ਖਰੋਸ਼ ਨਾਲ ਕੰਮ ਚੱਲ ਰਿਹਾ ਤੇ ਪਿੰਡ ਦੇ ਵਿੱਚ ਲੋਕ ਟਾਇਲ ਬਹੁਤ ਗਲੀਆਂ 'ਚ ਲੱਗ ਰਹੀ ਹੈ। ਹਾਲਾਂਕਿ ਦੋ ਸਾਲਾਂ ਦੇ ਵਿੱਚ ਮੇਰੇ ਹਿਸਾਬ ਨਾਲ ਲੋਕ ਟਾਇਲ ਜਿਹੜੀ ਲੱਗੀ ਹੈ ਇਹ ਪਿਛਲੇ ਸਮੇਂ ਦੌਰਾਨ ਜਿੰਨੀ ਸਪੀਡ ਨਾਲ ਇਹਨਾਂ ਦੋ ਸਾਲਾਂ 'ਚ ਲੱਗੀ ਹੈ, ਪਿਛਲੇ ਸਮੇਂ 'ਚ ਨਹੀਂ ਲੱਗੀ।
ਬਿਲਕੁਲ ਜੀ, ਬਿਲਕੁਲ
ਜੇ ਗੱਲ ਕਰੀਏ ਲੋਕ ਟਾਇਲ ਦੀ ਜਾਂ ਸੀਵਰੇਜ ਦੀ, ਨਾਲ ਦੀ ਨਾਲ ਸੀਵਰੇਜ ਦਾ ਵੀ ਕੰਮ ਹੁਣ ਇੱਕ ਇਕੱਠਾ ਹੀ ਨਿਬੜ ਰਿਹਾ। ਜਿਹੜੀ ਗਲੀ 'ਚ ਲੋਕ ਟਾਇਲ ਲੱਗਦੀ ਹੈ, ਉਸੇ ਗਲੀ 'ਚ ਨਾਲ ਸੀਵਰੇਜ ਪਾਈਪ ਪੈਂਦੇ ਆ, ਚਾਹੇ ਉਹ ਨਿੱਕੀ ਹੋਵੇ ਚਾਹੇ ਵੱਡੀ ਹੋਵੇ।
ਬਿਲਕੁਲ
ਹੁਣ ਜਿਵੇਂ ਹੁਣ ਦੋ ਗਲੀਆਂ ਦਾ ਕੰਮ ਤਿੰਨਾਂ ਦਾ ਚੱਲਣ ਦਿਆ, ਉਹ ਇੱਕ ਅੱਧੇ ਦਿਨ ਦਾ ਕੰਮ ਰਹਿ ਗਿਆ, ਉਹ ਅੱਜ ਭਲਕ ਨਿਬੜ ਜਾਣਾ। ਜਿਵੇਂ ਵੀਰ ਦੇ ਦੱਸਿਆ ਵੀ ਉਹਦੇ ਸਾਹਮਣੇ ਥੋੜ੍ਹਾ ਜਿਹਾ ਰਹਿ ਗਿਆ, ਐਵੇਂ ਪੰਜ ਸੱਤ ਪੋਰੇ ਰਹਿ ਗਏ ਪੈਣ ਵਾਲੇ, ਉਹ ਵੀ ਪਾ ਕੇ ਅੱਜ ਭਲਕ ਕੰਪਲੀਟ ਕਰ ਦਿੱਤਾ ਜਾਊਗਾ। ਨਾਲ ਦੀ ਨਾਲ ਇੱਧਰ ਟੈਂਚੀ ਲਾ ਕੇ ਇੱਕ ਗਲੀ ਬਣ ਰਹੀ ਹੈ, ਉੱਧਰੋਂ ਨਵੇਂ ਕਿਲੇ ਕਲਾਸਕੀਆਂ ਦੇ ਗੁਰਦੁਆਰੇ ਲਾਗੇ ਮਤਲਬ ਕਿ ਸੀਵਰੇਜ ਦਾ ਕੰਮ ਜਿਹੜਾ ਵੀ ਪੈ ਗਿਆ ਤੇ ਲੋਕ ਟਾਇਲ ਲੱਗਣ ਵਾਲੀ, ਉਹ ਵੀ ਚੱਲਦਾ। ਸਮੁੱਚੀ ਪੰਚਾਇਤ ਨਾਲ ਆਮ ਆਦਮੀ ਪਾਰਟੀ ਟੀਮ ਜਿਹੜੀ ਆ ਪੂਰੇ ਮਤਲਬ ਕਿ ਰਲ ਮਿਲ ਕੇ ਕੰਮ ਕਰ ਰਹੀ ਹੈ। ਕੋਈ ਇਹੋ ਜਿਹੀ ਗੱਲ ਨਹੀਂ, ਪਿੰਡ ਦੇ ਸਾਂਝੇ ਕੰਮਾਂ ਲਈ ਮਤਲਬ ਕਿ ਤਰਜੀਹ ਦੇਣੀ ਚਾਹੀਦੀ ਹੈ।
ਬਿਲਕੁਲ ਜੀ, ਬਿਲਕੁਲ।
ਤੇ ਸਾਡੇ ਕੈਬਨਿਟ ਮੰਤਰੀ ਸਰਦਾਰ ਲਾਲਜੀਤ ਸਿੰਘ ਭੁੱਲਰ ਹਰ ਟਾਈਮ ਹਰ ਕੰਮ ਲਈ ਬਹੁਤ ਤਤਪਰ ਰਹਿੰਦੇ ਆ, ਕਿਉਂਕਿ ਉਹਨਾਂ ਦਾ ਕੰਮ ਹੀ ਇਹ ਹੈ ਵੀ ਜਿਹੜਾ ਕੰਮ ਆ ਵੀ ਛੇਤੀ ਤੋਂ ਛੇਤੀ ਚਲੋ ਵੀ ਹੋ ਜਾਵੇ ਉਹੀ ਚੰਗਾ। ਤੇ ਇਸ ਦੇ ਉਹਨਾਂ ਦੇ ਸੰਯੋਗ ਨਾਲ ਹੀ ਸਾਰਾ ਕੁਝ ਹੋ ਰਿਹਾ ਤੇ ਉਹਨਾਂ ਦੀ ਰਹਿਨੁਮਾਈ ਹੇਠ ਸਾਰੀ ਟੀਮ ਜਿਹੜੀ ਉਹ ਪੂਰਾ ਮਤਲਬ ਕਿ ਪਿੰਡ ਦੇ ਵਿਕਾਸ ਕਾਰਜਾਂ ਨੂੰ, ਕੁਝ ਥਾਵਾਂ ਤੇ ਜੇ ਕੋਈ ਗਲੀ ਰਹਿ ਵੀ ਗਈ ਹੈ ਤੇ ਉਹ ਵੀ ਰਹਿੰਦੇ ਬਾਕੀ ਸਮੇਂ 'ਚ ਸਾਰੀਆਂ ਕੰਪਲੀਟ ਕਰ ਦਿੱਤੀਆਂ ਜਾਣਗੀਆਂ, ਇਹੋ ਜਿਹੀ ਕੋਈ ਗੱਲ ਨਹੀਂ।
ਬਿਲਕੁਲ ਜੀ, ਬਿਲਕੁਲ।
ਸਮਾਂ ਲੱਗਦਾ, ਥੋੜ੍ਹਾ ਬਹੁਤ ਸਮਾਂ ਤਾਂ ਲੱਗਦਾ ਹੀ ਹੈ, ਕੰਮ ਜਿੱਥੇ ਲੱਗਾ ਹੁੰਦਾ ਉਹ ਨਿਬੇੜ ਕੇ ਦੂਜੀ ਗਲੀਆਂ ਨੂੰ ਲੱਗਾ ਜਾਊਗਾ। ਜਿਹੜੀਆਂ ਰਹਿ ਗਈਆਂ ਉਹਨਾਂ ਨੂੰ ਬੇਨਤੀ ਹੈ ਕਿ ਕੋਈ ਗੱਲ ਨਹੀਂ, ਐਵੇਂ ਇੱਧਰ ਉੱਧਰ ਕਿਸੇ ਮਤਲਬ ਕਿ ਗਲਤ ਫਹਿਮੀ 'ਚ ਪੈਣ ਦੀ ਲੋੜ ਨਹੀਂ ਕੰਮ।
ਬਿਲਕੁਲ ਜੀ, ਬਿਲਕੁਲ। ਹਾਂਜੀ ਹਾਂਜੀ, ਜਿਵੇਂ ਹੁਣ ਬਾਈਕਾਂ ਦੇ ਰਸਤੇ ਆਪਾਂ ਕਹਿ ਦਈਏ ਵੀ ਰੇ- ਖੇ ਬਾਈਕਾਂ ਖੇਤਾਂ ਦੇ ਵਿੱਚ ਜਦੋਂ ਜਾਂਦੇ ਆ, ਉਹ ਵੀ ਰਸਤੇ ਕੁਛ ਰਹਿ ਰਹੇ ਆ ਤੇ ਉਹ ਵੀ ਬੰਦੇ ਕੇਰਾਂ ਪੁੱਛ ਲੈਂਦੇ ਆ, ਉਹਨਾਂ ਨੂੰ ਕੀ ਮੈਸੇਜ ਹੈ ਜੀ?
ਹਾਂਜੀ ਠੀਕ ਹੈ ਗੱਲ ਤੁਹਾਡੀ ਰੰਧਾਵਾ ਸਾਹਿਬ, ਜਿਹੜੇ ਬਾਈਕਾਂ ਦੇ ਰਸਤੇ ਰਹਿ ਗਏ ਆ ਉਹ ਵੀ ਮਤਲਬ ਕਿ ਹੁਣ ਚਾਲੂ ਕਰ ਦਿੱਤੇ ਜਾਣਗੇ। ਪਿੰਡ ਦਾ ਕੰਮ ਤਕਰੀਬਨ ਦਸ ਪੰਦਰਾਂ ਪਰਸੈਂਟ ਹੀ ਰਹਿ ਗਿਆ, ਮਤਲਬ ਕਿ ਜ਼ਿਆਦਾ ਨਹੀਂ ਗਾ, ਕੋਈ ਦਸ ਦਸ ਤੋਂ ਵੀਹ ਪਰਸੈਂਟ ਤੱਕ ਹੀ ਰਹਿ ਗਿਆ।
ਬਿਲਕੁਲ।
ਬਾਕੀ ਪਿੰਡਾਂ ਦੇ ਰਸਤੇ ਤਕਰੀਬਨ ਜ਼ਿਆਦਾ ਬਣ ਗਏ ਆ, ਥੋੜ੍ਹੇ ਰਹਿ ਗਏ ਆ। ਤੇ ਕਿੰਨਾ ਸਮਾਂ ਇਹ ਪੰਚਾਇਤ ਹੋਰ ਚੱਲਦੀ ਹੈ, ਚਾਹੇ ਮਤਲਬ ਕਿ ਪੰਚਾਇਤੀ ਚੋਣਾਂ ਤੱਕ ਕੰਮ ਤਾਂ ਜਿਉਂ ਦਾ ਤਿਉਂ ਹੀ ਚੱਲਦਾ ਰਹੂਗਾ। ਬਾਕੀ ਨਵੀਂ ਪੰਚਾਇਤ ਆਉਣ ਤੋਂ ਬਾਅਦ ਵੀ ਐਵੇਂ ਹੀ ਚੱਲੂਗਾ, ਇਹੋ ਜਿਹੀ ਕੋਈ ਦਿੱਕਤ ਨਹੀਂ।
ਬਿਲਕੁਲ ਜੀ।
ਤੇ ਬਾਈਕਾਂ ਦੇ ਰਸਤੇ ਬਣਾਉਣ ਤੇ ਵੀ ਧਿਆਨ ਹੈ ਪੂਰਾ, ਉਹ ਵੀ ਸ਼ੁਰੂ ਕਰਦੇ ਹਾਂ ਜੀ। ਜਿੱਥੇ ਇੱਟ ਲੱਗਣ ਵਾਲੀ ਇੱਟ ਲਾਵਾਂਗੇ, ਜਿੱਥੇ ਲੋਕ ਟਾਇਲ ਲੱਗਣ ਵਾਲੀ ਉੱਥੇ ਲੋਕ ਟਾਇਲ ਲਾਵਾਂਗੇ।
ਬਿਲਕੁਲ।
ਤੇ ਜੇ ਕੋਈ ਸੜਕ ਦਾ ਕੰਮ ਹੁੰਦਾ ਹੋਇਆ ਤੇ ਉਹ ਵੀ ਕਰਵਾਵਾਂਗੇ ਜੀ, ਮੰਤਰੀ ਸਾਹਿਬ ਨੂੰ ਕਹਿ ਕੇ ਜਿੱਥੇ ਵੀ ਰਹਿੰਦਾ ਹੋਇਆ ਉਹ ਜ਼ਰੂਰ ਕਰਾਵਾਂਗੇ ਜੀ, ਇਸ ਗੱਲ ਦੇ ਵਿੱਚ ਧਿਆਨ ਹੈ ਜੀ।
ਆਹ ਸੜਕ ਵਾਲਾ ਮੈਂ।
ਤੇ ਬਾਕੀ ਸੜਕ ਕੁਝ ਸਾਡੇ ਏਰੀਏ ਦੀ ਛੋਟੀਆਂ, ਜਿਵੇਂ ਆ ਸਭਰਾ ਤੋਂ ਕੁੱਤੀ ਵਾਲਾ ਰੋਡ ਚੱਲਦਾ, ਇਹ ਸਿੰਗਲ ਜਿਹਾ ਰੋਡ ਹੈ, ਕਾਫੀ ਹਰੀਕਿਆਂ ਤੱਕ ਜਾਂਦਾ ਹੈ। ਸਾਡੀ ਇਹ ਨਾਲ ਦੀ ਨਾਲ ਅਸੀਂ ਬੇਨਤੀ ਵੀ ਕੀਤੀ ਹੈ ਮੰਤਰੀ ਸਾਹਿਬ ਨੂੰ ਕਿ ਜੇ ਥੋੜ੍ਹਾ ਜਿਹਾ ਵੱਡਾ ਹੋ ਜਾਵੇ ਤੇ ਰੋਡ ਕਾਫੀ ਲੰਬਾ ਹੈ, ਸਭਰਾ ਤੋਂ ਤਕਰੀਬਨ ਸੱਤ ਕਿਲੋਮੀਟਰ ਅੱਠ ਲੰਮਾ ਪੈਂਦਾ, ਪਿੰਡ ਕੁੱਤੀ ਵਾਲੇ ਥਾਣੀ ਹੁੰਦਾ ਹੋਇਆ ਬੂਹ ਥਾਣੀ ਚੜ੍ਹਦਾ।
ਬਿਲਕੁਲ ਜੀ, ਬਿਲਕੁਲ।
ਤੇ ਜੇ ਪਿੰਡ ਮੰਤਰੀ ਸਾਹਿਬ ਉਹਨਾਂ ਵਾਅਦਾ ਕੀਤਾ ਸੀ ਵੀ ਇਹ ਵੱਡਾ ਕਰਾ ਦਿਆਂਗੇ, ਉਹਨਾਂ ਨੂੰ ਅਸੀਂ ਚੇਤਾ ਕਰਾਇਆ, ਉਹ ਕਹਿੰਦੇ ਕਰਵਾ ਦਿੰਦੇ ਆ। ਇਹਦੇ ਵਿੱਚ ਵੀ ਸਾਡਾ ਧਿਆਨ ਹੈ ਕਿ ਜੇ ਰੋਡ ਵੱਡਾ ਹੋ ਜਾਵੇ ਤੇ ਲੰਬਾ ਰੋਡ ਹੈ, ਵਿੱਚ ਪਿੰਡ ਵੀ ਇੱਕ ਦੋ ਪੈ ਜਾਂਦੇ ਆ, ਘੜੋਮਾ, ਕੁੱਤੀ ਵਾਲਾ, ਤੇ ਇਹਦੇ ਨਾਲ ਵੀ ਚਲੋ ਸਾਨੂੰ ਬਹੁਤ ਵੀ ਜਿਹੜੀਆਂ ਕੋਈ ਮੁਸ਼ਕਲਾਂ ਆਉਂਦੀਆਂ ਰਾਹ 'ਚ ਉਹ ਪਰੇਸ਼ਾਨੀਆਂ ਦੂਰ ਹੋ ਸਕਦੀਆਂ।
ਬਿਲਕੁਲ। ਬਿਲਕੁਲ ਜੀ, ਬਿਲਕੁਲ।
ਬਾਕੀ ਸਾਰਾ ਕੰਮਕਾਰ ਦੇ ਵਿੱਚ ਕੋਈ ਦਿੱਕਤ ਨਹੀਂ। ਤੇ ਪਿੰਡਾਂ ਦੇ ਕੀ, ਬਾਈਕਾਂ ਦੇ ਕੀ, ਬਾਈਕਾਂ ਦੇ ਰਸਤੇ ਵੀ ਆਪਣੇ ਆ, ਚਾਹੇ ਕੋਈ ਵੀ ਰਾਹ ਸਾਂਝਾ ਹੁੰਦਾ ਸਾਰਿਆਂ ਦਾ, ਬਾਈਕਾਂ ਦੇ ਰਸਤੇ ਵੀ ਬਣਾਏ ਜਾਣਗੇ ਸਾਰਾ, ਇਹੋ ਜਿਹੀ ਕੋਈ ਗੱਲ ਨਹੀਂ, ਸਾਰਾ ਵਧੀਆ ਜੀ।
ਬਿਲਕੁਲ ਜੀ, ਬਿਲਕੁਲ। ਬਿਲਕੁਲ ਜੀ, ਬਹੁਤ ਵਧੀਆ ਜੀ, ਧੰਨਵਾਦ ਜੀ। ਇਹ ਸਾਰੀ ਜਾਣਕਾਰੀ ਆਪਾਂ ਨੂੰ ਮੈਂਬਰ ਸਾਹਿਬ ਉਹਨਾਂ ਨੇ ਦਿੱਤੀ ਜੀ, ਨਾਲ ਜਿੰਨੇ ਵੀ ਵੀਰ ਸਾਡੇ ਪਹੁੰਚੇ ਆਏ ਤੇ ਵੀਰ ਜੀ, ਤੇ ਅਜੇ ਵੀ ਕੰਮ ਜਿਹੜਾ ਵੇਖੋ ਪੂਰਾ ਜੋਰਾਂ ਸ਼ੋਰਾਂ ਨਾਲ ਚੱਲ ਰਿਹਾ ਜੀ। ਤੇ ਇੱਕ ਬੇਨਤੀ ਕੀਤੀ ਜਾਂਦੀ ਹੈ ਵੀ ਸਾਰਿਆਂ ਦਾ ਹੀ ਫਾਇਦਾ, ਜਿਹੜੀ ਥੋੜੀ ਜੀ ਸੜਕ ਹੋਰ ਚੌੜਾ ਹੋ ਜੇ ਤੇ ਜਿਹੜਾ ਵੀ ਕੰਮ ਇਹਦਾ ਉਹਨੂੰ ਪੂਰਾ ਕੀਤਾ ਜਾਣਾ ਚਾਹੀਦਾ ਜੀ। ਕਰੋ ਵੀਡੀਓ ਵੱਧ ਤੋਂ ਵੱਧ ਸ਼ੇਅਰ ਜੀ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।